Bhagwant Mann, ਤੇਰੀ ਸਿਆਸੀ ਮੌਤ ਸ਼ੁਰੂਆਤ ਹੋ ਚੁੱਕੀ ਹੈ ਪਿੰਡ ਸਤੋਜ ਤੋਂ, ਤੇ ਯਾਦ ਰੱਖ, ਬੇਅੰਤੇ ਬੁੱਚੜ ਦਾ ਹਸ਼ਰ ਯਾਦ ਰੱਖ।
ਸਵਾਗਤ ਹੈ ਜੀ। ਅੱਜ ਅਸੀਂ ਕੁਝ ਖਾਸ ਸਰੋਤਾਂ ਤੇ ਨਜ਼ਰ ਮਾਰ ਰਹੇ ਹਾਂ। ਇਹ ਪੰਜਾਬ ਨਾਲ ਜੁੜੀ ਇੱਕ ਤਾਜ਼ਾ ਖਬਰ ਬਾਰੇ ਨੇ, ਕਾਫੀ ਸਨਸਨੀਖੇਜ਼ ਹੈ।
ਹਾਂਜੀ, ਬਿਲਕੁਲ। ਅੱਜ ਆਪਾਂ ਗੱਲ ਕਰਾਂਗੇ Sikhs for Justice ਯਾਨੀ SFJ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਬਾਰੇ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਧਮਕੀ ਦਿੱਤੀ ਹੈ ਤੇ ਨਾਲ ਹੀ ਕੁਝ ਹੋਰ ਘਟਨਾਵਾਂ ਵੀ ਜੁੜੀਆਂ ਹੋਈਆਂ ਨੇ ਇਸ ਨਾਲ।
ਇਹ ਤਾਂ ਵਾਕਈ ਗੰਭੀਰ ਮਾਮਲਾ ਲੱਗਦਾ ਪਿਆ ਹੈ। ਆਓ ਫਿਰ ਇਸ ਨੂੰ ਥੋੜਾ ਸਮਝੀਏ, ਕੀ ਹੋਇਆ ਅਸਲ 'ਚ?
ਦੇਖੋ, ਘਟਨਾ ਹੈਗੀ ਆ 8 ਅਗਸਤ 2025 ਦੀ। ਉਸ ਦਿਨ ਗੁਰਪਤਵੰਤ ਸਿੰਘ ਪੰਨੂ ਨੇ ਨਾ ਇੱਕ ਵੀਡੀਓ ਕੱਢੀ। ਤੇ ਉਸ ਵੀਡੀਓ 'ਚ ਉਹਨੇ ਸਾਫ਼-ਸਾਫ਼ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ 15 ਅਗਸਤ ਨੂੰ ਯਾਨੀ ਆਜ਼ਾਦੀ ਦਿਹਾੜੇ ਤੇ ਫਰੀਦਕੋਟ 'ਚ ਨਿਸ਼ਾਨਾ ਬਣ ਸਕਦੇ ਨੇ।
ਓਹੋ, ਸਿੱਧੀ ਧਮਕੀ। ਤੇ ਨਾਲ ਹੀ ਮੈਂ ਸੁਣਿਆ ਸੀ ਉਸਨੇ ਅੰਮ੍ਰਿਤਸਰ 'ਚ ਕੰਧਾਂ ਤੇ ਨਾਰੇ ਲਿਖੇ ਜਾਣ ਦੀ ਗੱਲ ਵੀ ਕਹੀ ਸੀ, ਖਾਲਿਸਤਾਨ ਜ਼ਿੰਦਾਬਾਦ ਵਾਲੇ।
ਹਾਂਜੀ, ਉਹਨੇ ਦਾਅਵਾ ਕੀਤਾ ਸੀ ਕਿ ਬੱਸ ਸਟੈਂਡ, ਖਾਲਸਾ ਕਾਲਜ, ਮੰਦਰਾਂ, ਅਦਾਲਤਾਂ ਤੇ ਇਹ ਨਾਰੇ ਲਿਖੇ ਗਏ ਨੇ।
ਪਰ ਸ਼ੁਰੂ 'ਚ ਤਾਂ ਪੁਲਿਸ ਕਹਿੰਦੀ ਸੀ ਕੁਝ ਨਹੀਂ ਮਿਲਿਆ।
ਹਾਂ, ਪਹਿਲਾਂ ਤਾਂ ਇਹੀ ਰਿਪੋਰਟ ਸੀ, ਪਰ ਫਿਰ ਕੁਝ ਦੇਰ ਬਾਅਦ ਅੰਮ੍ਰਿਤਸਰ ਪੁਲਿਸ ਨੇ ਦੋ ਬੰਦਿਆਂ ਨੂੰ ਫੜਿਆ, ਇੱਕ ਉਹਨਾਂ ਚੋਂ ਨਾਬਾਲਿਗ ਸੀ।
ਅੱਛਾ, ਫੜੇ ਗਏ?
ਹਾਂਜੀ, ਇਲਜ਼ਾਮ ਇਹ ਹੈ ਕਿ ਇਹਨਾਂ ਨੇ 6-7 ਅਗਸਤ ਦੀ ਰਾਤ ਨੂੰ ਅੰਮ੍ਰਿਤਸਰ 'ਚ ਤਿੰਨ ਥਾਵਾਂ ਤੇ ਖਾਲਸਾ ਕਾਲਜ, ਇੱਕ ਮੰਦਿਰ ਤੇ ਕੋਰਟ ਕੰਪਲੈਕਸ ਇਹੋ ਜਿਹੇ ਨਾਰੇ ਲਿਖੇ ਸੀ।
ਅੱਛਾ, ਤਾਂ ਫਿਰ ਨਾਰੇ ਸੱਚੀ ਲਿਖੇ ਗਏ ਸੀ। ਤੇ ਇਹ ਪਤਾ ਲੱਗਾ ਵੀ ਇਹ ਕਿਨੇ ਕਰਵਾਇਆ? ਮਤਲਬ ਇਹਨਾਂ ਮੁੰਡਿਆਂ ਨੇ ਆਪੇ ਕੀਤਾ ਜਾਂ ਕਿਸੇ ਦੇ ਕਹਿਣ ਤੇ?
ਜਾਂਚ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਕੰਮ ਨਾ ਇੱਕ ਬੰਦਾ ਹੈ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਮਾਨ।
ਸ਼ਮਸ਼ੇਰ ਸਿੰਘ?
ਹਾਂ, ਉਹ ਵਿਦੇਸ਼ 'ਚ ਬੈਠਾ ਹੈ ਤੇ ਕਹਿੰਦੇ ਨੇ ਪੰਨੂ ਨਾਲ ਜੁੜਿਆ ਹੋਇਆ ਹੈ। ਉਹਦੇ ਕਹਿਣ ਤੇ ਕੀਤਾ ਗਿਆ। ਇਹ ਜਿਹੜੇ ਮੁੰਡੇ ਫੜੇ ਨੇ, ਉਹਦੇ ਨਾਲ ਸਨੈਪਚੈਟ ਤੇ ਗੱਲ ਕਰਦੇ ਸੀ ਤੇ ਪੈਸਿਆਂ ਦਾ ਵੀ ਲਾਲਚ ਦਿੱਤਾ ਗਿਆ ਸੀ, ਕੋਈ 5000 ਰੁਪਏ ਦਾ।
5000 ਸਿਰਫ?
ਹਾਂਜੀ, ਪਰ ਉਹ ਵੀ ਪੂਰੇ ਨਹੀਂ ਮਿਲੇ ਉਹਨਾਂ ਨੂੰ। ਇਹ ਗੱਲ ਸਾਹਮਣੇ ਆਈ ਹੈ।
ਹੈਰਾਨੀ ਦੀ ਗੱਲ ਹੈ, ਮਤਲਬ ਥੋੜੇ ਪੈਸਿਆਂ ਨਾਲ ਵੀ ਅਜਿਹੀਆਂ ਕਾਰਵਾਈਆਂ ਕਰਵਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਖੈਰ, ਇਹ ਸਭ ਦਾ ਸਿੱਧਾ ਅਸਰ ਤਾਂ ਮੁੱਖ ਮੰਤਰੀ ਦੀ ਸੁਰੱਖਿਆ ਤੇ ਪੈਂਦਾ ਹੋਣਾ ਹੈ। ਪਰ ਹੋਰ ਕੌਣ-ਕੌਣ ਪ੍ਰਭਾਵਿਤ ਹੁੰਦਾ ਇਹੋ ਜਿਹੀਆਂ ਚੀਜ਼ਾਂ ਨਾਲ?
ਵੇਖੋ, ਮੁੱਖ ਮੰਤਰੀ ਤਾਂ ਸਿੱਧਾ ਨਿਸ਼ਾਨਾ ਹੈ ਹੀ। ਸਰਕਾਰ, ਸੁਰੱਖਿਆ ਏਜੰਸੀਆਂ ਸਭ ਤੇ ਦਬਾਅ ਵੱਧ ਜਾਂਦਾ ਹੈ। ਪਰ ਇਸ ਤੋਂ ਇਲਾਵਾ ਨਾ ਜਦੋਂ ਇਹੋ ਜਿਹੀਆਂ ਧਮਕੀਆਂ ਪਬਲਿਕ ਹੁੰਦੀਆਂ ਨੇ ਤਾਂ ਆਮ ਲੋਕਾਂ 'ਚ ਵੀ ਇੱਕ ਬੇਚੈਨੀ, ਇੱਕ ਡਰ ਜਿਹਾ ਪੈਦਾ ਹੁੰਦਾ ਹੈ।
ਹਾਂ, ਮਾਹੌਲ ਖਰਾਬ ਹੁੰਦਾ ਹੈ।
ਬਿਲਕੁਲ, ਸੂਬੇ ਦੀ ਸ਼ਾਂਤੀ ਤੇ ਅਸਰ ਪੈਂਦਾ ਹੈ।
ਇਹੀ ਸਮਝ ਆਉਂਦੀ ਹੈ ਗੱਲ। ਪਰ ਇਹ ਸਭ ਕੁਝ ਮਤਲਬ ਕਿਉਂ ਹੋ ਰਿਹਾ ਹੈ? ਕੌਣ ਕਰਵਾ ਰਿਹਾ ਹੈ? ਕੀ ਮਕਸਦ ਕੀ ਹੈ ਇਹਦੇ ਪਿੱਛੇ?
ਇਹਦੇ ਪਿੱਛੇ ਜਿਹੜੀ ਮੁੱਖ ਜਥੇਬੰਦੀ ਹੈ, ਉਹ ਹੈਗੀ ਹੈ Sikhs for Justice, ਯਾਨੀ SFJ, ਤੇ ਇਸ ਦਾ ਕਰਤਾ ਧਰਤਾ ਇਹੀ ਬੰਦਾ ਹੈ, ਗੁਰਪਤਵੰਤ ਸਿੰਘ ਪੰਨੂ।
SFJ, ਹਾਂ, ਸੁਣਿਆ ਹੈ। ਇਹ ਅਮਰੀਕਾ ਬੇਸਡ ਹੈ ਸ਼ਾਇਦ।
ਹਾਂਜੀ, ਅਮਰੀਕਾ ਤੋਂ ਕੰਮ ਕਰਦੀ ਹੈ। ਭਾਰਤ 'ਚ ਇਹਦੇ ਤੇ 2019 ਤੋਂ ਪਾਬੰਦੀ ਲੱਗੀ ਹੋਈ ਹੈ। ਤੇ ਹੁਣ 2024 'ਚ ਉਹ ਪਾਬੰਦੀ ਵਧਾ ਵੀ ਦਿੱਤੀ ਗਈ ਹੈ। ਇਹਨਾਂ ਦਾ ਮੁੱਖ ਏਜੰਡਾ ਹੈ ਖਾਲਿਸਤਾਨ, ਮਤਲਬ ਇੱਕ ਵੱਖਰਾ ਸਿੱਖ ਦੇਸ਼ ਬਣਾਉਣਾ।
ਤੇ ਪੰਨੂ ਦਾ ਕੀ ਰੋਲ ਹੈ? ਉਹਨੂੰ ਤਾਂ ਸ਼ਾਇਦ ਇੰਡੀਆ ਨੇ ਟੈਰਰਿਸਟ ਵੀ ਡਿਕਲੇਅਰ ਕੀਤਾ ਹੋਇਆ ਹੈ।
ਹਾਂ, ਪੰਨੂ SFJ ਦਾ ਜਨਰਲ ਕਾਉਂਸਲ ਹੈ, ਮਤਲਬ ਮੁੱਖ ਕਾਨੂੰਨੀ ਸਲਾਹਕਾਰ ਜਾਂ ਨੁਮਾਇੰਦਾ ਕਹਿ ਲਓ। ਉਹ ਅਮਰੀਕੀ ਨਾਗਰਿਕ ਹੈ ਤੇ ਭਾਰਤ ਨੇ 2020 ਵਿੱਚ ਉਸ ਨੂੰ ਇੰਡੀਵਿਜੂਅਲ ਟੈਰਰਿਸਟ, ਯਾਨੀ ਵਿਅਕਤੀਗਤ ਅੱਤਵਾਦੀ ਘੋਸ਼ਿਤ ਕੀਤਾ ਸੀ। ਤੇ ਪਿਛਲੇ ਸਾਲ 2023 'ਚ ਖਬਰਾਂ ਵੀ ਆਈਆਂ ਸਨ ਕਿ ਅਮਰੀਕਾ 'ਚ ਉਹਦੇ ਕਤਲ ਦੀ ਕੋਈ ਸਾਜ਼ਿਸ਼ ਫੇਲ ਹੋਈ ਸੀ।
ਤਾਂ ਇਹ ਧਮਕੀਆਂ ਕੋਈ ਨਵੀਂ ਗੱਲ ਨਹੀਂ, ਮਤਲਬ ਪਹਿਲਾਂ ਵੀ ਇਹੋ ਜਿਹਾ ਕੁਝ ਹੋਇਆ?
ਬਿਲਕੁਲ ਬਿਲਕੁਲ, ਇਹ ਕੋਈ ਪਹਿਲੀ ਵਾਰੀ ਨਹੀਂ। ਇਸੇ ਸਾਲ ਜਨਵਰੀ 2024 'ਚ ਰਿਪਬਲਿਕ ਡੇ ਤੋਂ ਪਹਿਲਾਂ ਵੀ ਪੰਨੂ ਨੇ ਮੁੱਖ ਮੰਤਰੀ ਮਾਨ ਨੂੰ ਧਮਕੀ ਦਿੱਤੀ ਸੀ।
ਅੱਛਾ, ਜਨਵਰੀ 'ਚ ਵੀ?
ਹਾਂਜੀ, ਤੇ ਉਦੋਂ ਉਹਨੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਜ਼ਿਕਰ ਕੀਤਾ ਸੀ, ਜਿਨ੍ਹਾਂ ਦਾ ਕਤਲ ਹੋਇਆ ਸੀ 1995 ਵਿੱਚ। ਸੋ SFJ ਅਕਸਰ ਇਹੋ ਜਿਹੇ ਭੜਕਾਊ ਬਿਆਨ, ਕੋਈ ਗ੍ਰੈਫਿਟੀ ਕਰਵਾਣੀ, ਝੰਡੇ ਲਾਉਣੇ, ਇਹੋ ਜਿਹੀਆਂ ਕਾਲਾਂ ਦਿੰਦਾ ਰਹਿੰਦਾ। ਉਹ ਰੱਦ ਕੀਤਾ। ਉਹਨਾਂ ਕਿਹਾ ਕਿ ਇਹ ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀਆਂ ਕੋਸ਼ਿਸ਼ਾਂ ਨੇ, ਪਰ ਸਰਕਾਰ ਡਰੇਗੀ ਨਹੀਂ। ਤੇ ਉਹਨਾਂ ਨੇ ਵਿਦੇਸ਼ੀ ਸਰਕਾਰਾਂ ਨੂੰ, ਖਾਸ ਕਰਕੇ ਅਮਰੀਕਾ ਨੂੰ ਕਿਹਾ ਕਿ ਪੰਨੂ ਵਰਗੇ ਬੰਦਿਆਂ ਨੂੰ ਭਾਰਤ ਦੇ ਹਵਾਲੇ ਕੀਤਾ ਜਾਵੇ, ਐਕਸਟ੍ਰੈਡਾਈਟ ਕਰਨ ਦੀ ਮੰਗ ਕੀਤੀ ਹੈ।
ਹਵਾਲਗੀ ਦੀ ਮੰਗ। ਤੇ ਸੁਰੱਖਿਆ ਵਗੈਰਾ ਦਾ ਕੀ, ਕੁਝ ਸਖਤੀ ਕੀਤੀ ਗਈ?
ਹਾਂਜੀ, ਸੁਰੱਖਿਆ ਤਾਂ ਜ਼ਾਹਿਰ ਹੈ ਸਖਤ ਕੀਤੀ ਗਈ ਹੈ। ਜਨਵਰੀ ਵਾਲੀ ਘਟਨਾ ਤੋਂ ਬਾਅਦ ਵੀ ਜਿਹੜੇ ਭਾਜਪਾ ਦੇ ਲੀਡਰ ਨੇ, ਉਹਨਾਂ ਨੇ ਸੈਂਟਰਲ ਗਵਰਨਮੈਂਟ ਨੂੰ ਕਿਹਾ ਸੀ ਕਿ ਇਹ ਮੁੱਦਾ ਅਮਰੀਕਾ ਕੋਲ ਚੁੱਕੋ। ਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਪੁਲਿਸ ਨੇ ਵੀ ਤੇਜ਼ੀ ਦਿਖਾਈ, ਉਹ ਗ੍ਰੈਫਿਟੀ ਵਾਲੇ ਮੁੰਡੇ ਫੜ ਲਏ।
ਹਾਂ, ਉਹ ਤਾਂ ਹੈ।
ਇੱਕ ਹੋਰ ਗੱਲ ਵੀ ਧਿਆਨ ਦੇਣ ਵਾਲੀ ਹੈ। ਮਈ 2025 'ਚ ਨਾ ਨੰਗਲ 'ਚ ਡਾਕਟਰ ਅੰਬੇਡਕਰ ਦੇ ਬੁੱਤ ਦੀ ਬੇਅਦਬੀ ਹੋਈ ਸੀ।
ਹਾਂ, ਸੁਣਿਆ ਸੀ।
ਉਸ ਕੇਸ 'ਚ ਵੀ ਇੱਕ ਬੰਦਾ ਫੜਿਆ ਗਿਆ, ਰੇਸ਼ਮ ਸਿੰਘ, ਤੇ ਇਲਜ਼ਾਮ ਇਹ ਹੈ ਕਿ ਉਹਨੂੰ ਵੀ ਵਿਦੇਸ਼ ਤੋਂ ਫੰਡਿੰਗ ਆਈ ਸੀ, ਸ਼ਾਇਦ SFJ ਵੱਲੋਂ ਹੀ, ਇਹ ਬੇਅਦਬੀ ਕਰਨ ਲਈ ਤੇ ਉੱਥੇ ਵੀ ਵੰਡ ਪਾਊ ਨਾਰੇ ਲਿਖਣ ਲਈ।
ਉਹ ਤਾਂ ਇਹ ਪੈਟਰਨ ਜਿਹਾ ਬਣਦਾ ਦਿਸ ਰਿਹਾ ਹੈ। ਤਾਂ ਹੁਣ ਅੱਗੇ ਕੀ ਲੱਗਦਾ ਹੈ, ਇਹ ਸਿਲਸਿਲਾ ਚੱਲਦਾ ਰਹੇਗਾ?
ਵੇਖੋ, ਇਹ ਤਾਂ ਸਾਫ਼ ਹੈ ਕਿ ਭਾਵੇਂ SFJ ਤੇ ਬੈਨ ਹੈ, ਪਰ ਪੰਜਾਬ ਦੀ ਸੁਰੱਖਿਆ ਲਈ ਇਹ ਇੱਕ ਚੁਣੌਤੀ ਬਣਿਆ ਹੋਇਆ ਹੈ ਲਗਾਤਾਰ।
ਅਧਿਕਾਰੀ ਤਾਂ ਚੌਕਸ ਨੇ, ਖੁਫੀਆ ਏਜੰਸੀਆਂ ਵੀ ਕੰਮ ਕਰ ਰਹੀਆਂ ਨੇ।
ਤੇ ਦੂਜੇ ਪਾਸੇ ਅੰਤਰਰਾਸ਼ਟਰੀ ਪੱਧਰ ਤੇ ਉਹ ਪੰਨੂ ਦੀ ਹਵਾਲਗੀ ਵਾਲੀ ਗੱਲ।
ਹਾਂ, ਉਹ ਮੁੱਦਾ ਵੀ ਚੱਲਦਾ ਰਹੇਗਾ। SFJ ਦੀਆਂ ਬਾਹਰਲੀਆਂ ਗਤੀਵਿਧੀਆਂ ਤੇ ਵੀ ਨਜ਼ਰ ਰੱਖਣੀ ਪਵੇਗੀ।
ਬਿਲਕੁਲ। ਦੇਖਣਾ ਹੋਵੇਗਾ ਕਿ ਭਾਰਤ ਦੀਆਂ ਕੋਸ਼ਿਸ਼ਾਂ ਕਿੰਨੀਆਂ ਕੁ ਕਾਮਯਾਬ ਹੁੰਦੀਆਂ ਨੇ ਇਸ ਮਾਮਲੇ 'ਚ।
ਜੀ।
ਚਲੋ ਤਾਂ ਅੱਜ ਅਸੀਂ ਮੁੱਖ ਮੰਤਰੀ ਨੂੰ ਮਿਲੀ ਤਾਜ਼ਾ ਧਮਕੀ, SFJ ਤੇ ਪੰਨੂ ਦਾ ਰੋਲ, ਇਸ ਦੇ ਪਿੱਛੇ ਦਾ ਪਿਛੋਕੜ, ਸਰਕਾਰ ਦਾ ਰਿਐਕਸ਼ਨ ਤੇ ਅੱਗੇ ਕੀ ਹੋ ਸਕਦਾ ਹੈ, ਇਹਨਾਂ ਸਭ ਤੇ ਇੱਕ ਨਜ਼ਰ ਮਾਰੀ।
ਹਾਂਜੀ, ਤੇ ਇਹ ਸਾਰੀ ਸਥਿਤੀ ਨਾ ਇੱਕ ਸਵਾਲ ਜ਼ਰੂਰ ਖੜਾ ਕਰਦੀ ਹੈ ਜਿਸ ਤੇ ਸਰੋਤੇ ਸੋਚ ਸਕਦੇ ਨੇ।
ਦੱਸੋ।
ਕਿ ਜਦੋਂ ਦੇਸ਼ ਨੂੰ ਖਤਰਾ ਜਾਂ ਦੇਸ਼ ਦੇ ਕਿਸੇ ਨੇਤਾ ਨੂੰ ਖਤਰਾ ਬਾਹਰਲੀ ਧਰਤੀ ਤੋਂ ਆ ਰਿਹਾ ਹੋਵੇ, ਤਾਂ ਕੀ ਇਹ ਸਿਰਫ ਇੱਕ ਅੰਦਰੂਨੀ ਕਾਨੂੰਨ ਵਿਵਸਥਾ ਦਾ ਮਸਲਾ ਰਹਿ ਜਾਂਦਾ ਹੈ ਜਾਂ ਫਿਰ ਇਹ ਭਾਰਤ ਦੇ ਦੂਜੇ ਦੇਸ਼ਾਂ ਨਾਲ ਜਿਹੜੇ ਕੂਟਨੀਤਿਕ ਰਿਸ਼ਤੇ ਨੇ, ਉਹਨਾਂ ਦੀ ਵੀ ਇੱਕ ਪਰਖ ਬਣ ਜਾਂਦਾ ਹੈ?
ਹਾਂ, ਬਹੁਤ ਅਹਿਮ ਨੁਕਤਾ ਹੈ। ਇਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ। ਚੰਗਾ ਜੀ, ਅਗਲੀ ਵਾਰ ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।